ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਪਾ ਰਹੇ ਹੋ ਨਵਾਂ ਦੀਵਾਨ ਹਾਲ ਗੁਰਦੁਆਰਾ ਸੰਤ Baba Harnam Singh ji King ਵਾਲੇ ਕੰਬਲੀ ਵਾਲੇ, ਪਿੰਡ ਜੰਡੋਲੀ। ਦੀਵਾਨ ਹਾਲ ਵਿੱਚ ਗ੍ਰੰਥੀ ਸਿੰਘਾਂ ਦੇ ਆਰਾਮ ਕਰਨ ਵਾਸਤੇ ਜੋ ਵਿਛਾਈਆਂ ਕੀਤੀਆਂ ਗਈਆਂ ਹੈ, ਆਪ ਜੀ ਦਰਸ਼ਨ ਕਰ ਪਾ ਰਹੇ ਹੋ। ਇਹਨਾਂ ਬਿਸਤਰਿਆਂ ਤੇ ਗੁਰੂ ਘਰ ਦੇ ਵਜ਼ੀਰ ਆਰਾਮ ਕਰਨਗੇ, ਜੋ ਕਿ ਕੱਲ੍ਹ ਨੂੰ ਭਾਵ ਕਿ ਅੱਠ ਅਗਸਤ ਦੋ ਹਜ਼ਾਰ ਪੱਚੀ ਨੂੰ ਸ੍ਰੀ ਅਖੰਡ ਪਾਠਾਂ ਦੀ ਪਹਿਲੀ ਲੜੀ ਵਿੱਚ ਸਤਾਈ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ, ਜੋ ਕਿ ਸੰਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬਣੀ ਵਾਲੇ ਮਹਾਂਪੁਰਸ਼ਾਂ ਦੀ ਚੁਤਾਲੀਵੀਂ ਨਿੱਘੀ ਮਿੱਠੀ ਯਾਦ ਨੂੰ ਸਮਰਪਿਤ ਹੁੰਦੇ ਹੋਏ ਇਹ ਸ੍ਰੀ ਅਖੰਡ ਪਾਠ ਸਾਹਿਬਾਂ ਦੀ ਪਹਿਲੀ ਲੜੀ ਆਰੰਭ ਹੋ ਰਹੀ ਹੈ। ਇਹਨਾਂ ਦੇ ਭੋਗ ਦਸ ਅਗਸਤ ਨੂੰ ਪਾਏ ਜਾਣਗੇ। ਆਪ ਜੀ ਦਰਸ਼ਨ ਕਰ ਪਾ ਰਹੇ ਹੋ। ਜੋ ਗ੍ਰੰਥੀ ਸਿੰਘਾਂ ਦੇ ਵਿਸ਼ਰਾਮ ਕਰਨ ਲਈ ਥੱਲੇ ਮੈਟਾਂ ਦੀ ਬਹੁਤ ਹੀ ਸੁੰਦਰ ਵਿਛਾਈ ਕਰਕੇ ਉਸ ਦੇ ਉੱਪਰ ਗੱਦੇ ਅਤੇ ਸਿਰਹਾਣੇ ਰੱਖ ਕੇ ਬਹੁਤ ਹੀ ਸੁੰਦਰ ਪ੍ਰਬੰਧ ਕੀਤਾ ਗਿਆ ਹੈ। ਪੂਰੇ ਹਾਲ ਵਿੱਚ ਜੋ ਪੱਖੇ ਲਾਏ ਗਏ ਹਨ ਸਟੈਂਡਿੰਗ, ਬੜੇ ਬੜੇ ਕੂਲਰ ਲਗਾਏ ਗਏ ਹਨ ਅਤੇ ਜੋ ਇਹ ਦੀਵਾਨ ਹਾਲ ਹੈ, ਇਹ ਫੁੱਲ ਪ੍ਰੂਫ ਏਸੀ ਦੀਵਾਨ ਹਾਲ ਹੈ। ਇਹ ਆਪ ਏਸੀ ਦੇਖ ਰਹੇ ਹੋ, ਇੱਕ ਨੰਬਰ ਏਸੀ, ਇਹ ਪਿੱਛੇ ਲੱਗਿਆ ਹੋਇਆ ਹੈ ਦੋ ਨੰਬਰ ਏਸੀ, ਇਹ ਦੇਖ ਰਹੇ ਹੋ ਮੇਰੇ ਬਿਲਕੁਲ ਨਜ਼ਦੀਕ ਤਿੰਨ ਨੰਬਰ ਏਸੀ। ਅਤੇ ਉਸੇ ਤਰ੍ਹਾਂ ਹੀ ਕੋਈ ਲਗਭਗ ਦਸ ਪੱਖੇ ਅਤੇ ਚਾਰ ਬੜੇ ਕੂਲਰ ਲਗਾਏ ਗਏ ਹੈ, ਜਿਸ ਵਿੱਚ ਕਿ ਗ੍ਰੰਥੀ ਸਿੰਘ ਜੀ ਆਪਣੀ ਡਿਊਟੀ ਖਤਮ ਕਰਨ ਤੋਂ ਬਾਅਦ ਵਿੱਚ ਆਪਣੇ ਸੁੱਖ ਦੇ ਨਾਲ ਇਹਨਾਂ ਬਿਸਤਰਿਆਂ 'ਤੇ, ਇਹਨਾਂ ਗੱਦਿਆਂ 'ਤੇ ਆਰਾਮ ਕਰ ਸਕਣਗੇ ਅਤੇ ਦੁਬਾਰਾ ਫਿਰ ਆਪਣੀ ਡਿਊਟੀ 'ਤੇ ਜਾ ਸਕਣਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇ ਇੱਕ ਲਾਈਨ ਦੇ ਵਿੱਚ ਵੀਹ ਲਗਾਏ ਗਏ ਹਨ। ਇਸੇ ਤਰ੍ਹਾਂ ਹੀ ਇਹ ਵੀਹਾਂ ਵੀਹਾਂ ਗੱਦਿਆਂ ਦੀਆਂ ਲਾਈਨਾਂ ਪੰਜ ਲਾਈਆਂ ਗਈਆਂ ਹਨ। ਇਹਨਾਂ ਗੱਦਿਆਂ 'ਤੇ ਹੀ ਗ੍ਰੰਥੀ ਸਿੰਘ ਆਰਾਮ ਕਰਨਗੇ। ਇਹ ਲੜੀ ਸਾਡੀ ਜੋ ਪਹਿਲੀ ਹੈ, ਇਹ ਚੱਲੇਗੀ ਅੱਠ ਅਗਸਤ ਤੋਂ ਦਸ ਅਗਸਤ। ਦੂਸਰੀ ਲੜੀ ਚੱਲੇਗੀ ਦਸ ਅਗਸਤ ਤੋਂ ਬਾਰਾਂ ਅਗਸਤ।
ਤੀਸਰੀ ਲੜੀ ਚੱਲੇਗੀ ਬਾਰਾਂ ਅਗਸਤ ਤੋਂ ਚੌਦਾਂ ਅਗਸਤ। ਚੌਥੀ ਲੜੀ ਚੱਲੇਗੀ ਚੌਦਾਂ ਅਗਸਤ ਤੋਂ ਸੋਲਾਂ ਅਗਸਤ। ਉਸ ਤੋਂ ਬਾਅਦ 'ਚ ਕੇਵਲ ਅਤੇ ਕੇਵਲ ਸਰਬੱਤ ਦੇ ਭਲੇ ਵਾਸਤੇ ਸਿਰਫ ਇੱਕ ਹੀ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।